ਤੁਸੀਂ ਜੁੜੇ ਹੋ Vasda Punjab ਨਾਲ ਤੇ ਮੈਂ ਹਾਂ ਤੁਹਾਡੇ ਨਾਲ ਜੋਗਿੰਦਰ ਸਿੰਘ, ਤੇ ਅੱਜ ਸਾਡੇ ਨਾਲ ਵੱਖ-ਵੱਖ ਮੁੱਦਿਆਂ ਤੇ ਚਰਚਾ ਲਈ ਕੰਵਲਜੀਤ ਖੰਨਾ ਜੀ ਹਾਜ਼ਰ ਨੇ, ਜਿਹੜੇ ਕਿ ਚਲੰਤ ਮੁੱਦਿਆਂ ਤੇ ਤਿੱਖੀ ਨਜ਼ਰ ਰੱਖਦੇ ਨੇ, ਪਕੜ ਰੱਖਦੇ ਨੇ ਤੇ ਕਿਸਾਨੀ ਤੇ ਇਨਕਲਾਬੀ ਸੰਘਰਸ਼ਾਂ 'ਚੋਂ ਮੋਹਰੀ ਹੋ ਕੇ ਵਿਚਰਦੇ ਨੇ, ਅਗਵਾਈ ਕਰਦੇ ਨੇ। ਔਰ ਪੰਜਾਬ ਭਰ 'ਚ ਹੀ ਨਹੀਂ, ਉਹ ਦੂਸਰੇ ਰਾਜਾਂ 'ਚ ਜਾ ਕੇ ਵੀ ਵੱਖ-ਵੱਖ ਮੁੱਦਿਆਂ ਤੇ ਜਿਹੜੀਆਂ ਐਜੀਟੇਸ਼ਨਾਂ ਦੀ ਅਗਵਾਈ ਕਰਦੇ ਨੇ। ਖੰਨਾ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ Vasda Punjab ਤੇ।
ਧੰਨਵਾਦ ਜੀ।
ਖੰਨਾ ਜੀ, ਅੱਜ ਸ਼ੁਰੂਆਤ ਜਿਹੜੀ ਕਰਦੇ ਹਾਂ ਆਪਾਂ, ਤੁਸੀਂ ਦੇਖਿਆ ਹੋਊਗਾ ਕਿ ਸਾਰੇ ਮੀਡੀਆ ਦੀ ਸੁਰਖੀ ਹੈ ਔਰ ਜਿਹੜਾ ਗੌਤਮ ਅਡਾਨੀ ਦੇ ਖਿਲਾਫ ਅਮਰੀਕੀ ਅਦਾਲਤ ਨੇ ਰਿਸ਼ਵਤ ਦੇ ਮਾਮਲੇ 'ਚ ਜਿਹੜੇ ਵਾਰੰਟ ਜਾਰੀ ਕੀਤੇ ਨੇ, ਔਰ ਉਸ ਤੋਂ ਬਾਅਦ ਕਹਿ ਲਈਏ ਭਾਰਤੀ ਸਿਆਸਤ 'ਚ ਕਹਿ ਲਈਏ ਜਾਂ ਕਹਿ ਲਈਏ ਸ਼ੇਅਰ ਬਾਜ਼ਾਰ 'ਚ ਜਿਹੜੀ ਇੱਕ ਬੜੀ ਇਹਦੀ ਜਿਹੜੀ ਹੈ ਚਫੇਰੇ ਜਿਹੜੀ ਕਹਿ ਲਈਏ ਚਰਚਾ ਹੋ ਰਹੀ ਹੈ ਔਰ ਸ਼ੇਅਰ ਬਾਜ਼ਾਰ ਡਿੱਗਿਆ, ਕਿਵੇਂ ਦੇਖਦੇ ਹੋ, ਕਿਵੇਂ ਲੈਂਦੇ ਹੋ ਇਹਨੂੰ?
ਪੂਰੇ ਦੇਸ਼ ਦੇ ਅੰਦਰ ਜਦੋਂ ਕਿਸਾਨੀ ਅੰਦੋਲਨ ਵੀ ਚੱਲਿਆ ਸੀ
ਹੂੰ
ਤਾਂ ਕਿਸਾਨਾਂ ਨੇ ਵੀ ਅੰਬਾਨੀ ਤੇ ਅਡਾਨੀ ਨੂੰ ਆਪਣਾ ਦੁਸ਼ਮਣ ਗਿਣਿਆ ਸੀ ਇਸੇ ਕਰਕੇ ਗਿਣਿਆ ਸੀ ਕਿ ਅੰਬਾਨੀ ਤੇ ਅਡਾਨੀ ਹੈ ਜਿਹੜੇ ਪੰਜਾਬ ਦੀ ਖੇਤੀ ਤੇ ਦੇਸ਼ ਦੀ ਖੇਤੀ ਤੇ ਕਬਜ਼ਾ ਕਰਨਾ ਚਾਹੁੰਦੇ ਆ, ਜਿਹੜੇ ਮੰਡੀਆਂ ਤੇ ਕਬਜ਼ਾ ਕਰਨਾ ਚਾਹੁੰਦੇ ਆ, ਜਿਹੜੇ ਕਿਸਾਨਾਂ ਨੂੰ ਘਸਿਆਰੇ ਤੇ ਮਜ਼ਦੂਰ ਬਣਾਉਣਾ ਚਾਹੁੰਦੇ ਆ ਇਹ ਪੰਜਾਬ ਦੇ ਲੋਕ ਜਾਂ ਦੇਸ਼ ਦੇ ਲੋਕ ਸਮਝ ਚੁੱਕੇ ਆ ਕਿ ਇਸ ਦੇਸ਼ ਨੂੰ ਜੇ ਸਭ ਤੋਂ ਵੱਡੇ ਮਗਰਮੱਛ ਆਪਣੇ ਕੰਟਰੋਲ 'ਚ ਕਰੀ ਬੈਠੇ ਨੇ ਤਾਂ ਉਹਨਾਂ ਚੋਂ ਇਹ ਗੌਤਮ ਅਡਾਨੀ ਨਾਂ ਦਾ ਮਗਰਮੱਛ ਸਭ ਤੋਂ ਵੱਡਾ ਮਗਰਮੱਛ ਹੈ
ਜੀ। ਹੂੰ ਹੂੰ ਜੀ। ਹੂੰ ਜੀ।
ਹੁਣ ਸੋਲਰ ਐਨਰਜੀ ਦੇ ਠੇਕੇ ਲੈਣ ਦੇ ਲਈ, ਉਹਦੇ ਖਰੀਦਦਾਰ ਲੱਭਣ ਦੇ ਲਈ ਵੱਖ-ਵੱਖ ਸਟੇਟਾਂ 'ਚ ਵੱਖ-ਵੱਖ ਰਾਜ ਸਰਕਾਰਾਂ ਦੇ ਅਧਿਕਾਰੀਆਂ ਨੂੰ, ਮੰਤਰੀਆਂ ਨੂੰ ਵੱਡੇ ਪੱਧਰ ਤੇ ਜਿਹੜੀਆਂ ਰਿਸ਼ਵਤਾਂ ਦਿੱਤੀਆਂ ਗਈਆਂ, ਉਹਦੇ ਪੈਸੇ ਤਾਂ ਇਹਨਾਂ ਨੇ ਆਪਦੇ ਸ਼ੇਅਰ ਬਾਜ਼ਾਰ ਰਾਹੀਂ ਜਟਾਏ ਹੈ ਨਾ।
ਹੂੰ
ਉਹ ਸ਼ੇਅਰ ਹੈ ਜਿਹੜੇ ਉਹ ਬਾਹਰਲੀਆਂ ਅਮਰੀਕਾ ਦੀਆਂ ਕੰਪਨੀਆਂ ਤੋਂ ਵੀ, ਅਮਰੀਕਾ ਦੇ ਲੋਕਾਂ ਤੋਂ ਵੀ ਇਹਨਾਂ ਨੇ ਖਰੀਦੇ ਹੈ। ਔਰ ਉਹਨਾਂ ਨੇ ਜਿਹੜੇ ਸ਼ੇਅਰ ਪਾ ਕੇ ਇਹਨਾਂ ਦੀ ਉਧਰੋਂ ਕੰਪਨੀਆਂ ਤੋਂ ਕਰਜ਼ੇ ਲੈ ਕੇ, ਉਧਰਲੇ ਬੈਂਕਾਂ ਤੋਂ, ਫਾਈਨਾਂਸ ਕੰਪਨੀਆਂ ਤੋਂ ਕਰਜ਼ੇ ਲੈ ਕੇ ਜਿਹੜਾ ਧਨ ਜਟਾਇਆ ਹੈ, ਉਹਦੇ ਚੋਂ ਜੇ ਆਪਦਾ ਮਾਲ ਵੇਚਣ ਦੇ ਲਈ, ਆਪਦੀ ਸੋਲਰ ਐਨਰਜੀ ਵੇਚਣ ਦੇ ਲਈ, ਕਿਉਂਕਿ ਉਹਦਾ ਖਰੀਦਦਾਰ ਨਹੀਂ ਸੀ ਲੱਭ ਰਿਹਾ ਇਹਨਾਂ ਨੇ ਖਰੀਦਦਾਰ ਲੱਭਣ ਦੇ ਲਈ ਇੱਕੋ ਤਰੀਕਾ ਹੈ ਇਹਨਾਂ ਵੱਡੇ ਕਾਰਪੋਰੇਟਾਂ ਕੋਲ, ਲੁਟੇਰਿਆਂ ਕੋਲ, ਸਰਮਾਏਦਾਰਾਂ ਕੋਲ, ਕਿ ਉਹਦਾ ਇੱਕ ਹਿੱਸਾ ਇਹ ਪੂੰਜੀ ਦਾ ਇੱਕ ਹਿੱਸਾ, ਇੱਕ ਮੁਨਾਫੇ ਦਾ ਇੱਕ ਹਿੱਸਾ, ਆਪਦੀ ਇਨਵੈਸਟਮੈਂਟ ਦਾ ਇੱਕ ਹਿੱਸਾ ਇਹ ਜਾਂ ਤਾਂ ਵੱਡੀਆਂ ਵੋਟ ਪਾਰਟੀਆਂ ਨੂੰ ਫੰਡ ਦੇ ਤੌਰ ਤੇ ਜਿਹੜਾ ਸੁਰੱਖਿਅਤ ਰੱਖਦੇ ਨੇ, ਤੇ ਫਿਰ ਜਾਂ ਇਹ ਆਪਣੇ ਉਸ ਸਾਰੇ ਧਨ ਦੌਲਤ ਦਾ ਇੱਕ ਹਿੱਸਾ ਬਰਾਈਬ ਕਰਨ ਦੇ ਲਈ ਅਧਿਕਾਰੀਆਂ ਨੂੰ, ਮੰਤਰੀਆਂ ਨੂੰ, ਸਰਕਾਰਾਂ ਨੂੰ ਇਹ ਰਿਸ਼ਵਤਾਂ ਦਿੰਦੇ ਆ, ਤਾਂ ਕਿ ਉੱਥੋਂ ਦੀਆਂ ਰਾਜ ਸਰਕਾਰਾਂ ਇਹਨਾਂ ਦੀ ਸੋਲਰ ਐਨਰਜੀ ਹੈ ਜਿਹੜੀ ਉਹ ਖਰੀਦਣ ਦੇ ਜਿਹੜੇ ਸੌਦੇ ਆ ਉਹਨਾਂ ਨੂੰ ਕੋਈ ਅੜਚਨ ਨਾ ਬਣਨ।
ਜੀ, ਹੂੰ
ਹੁਣ ਜਦੋਂ ਪੈਸਾ ਚਲਿਆ ਗਿਆ, ਜਦੋਂ ਧਨ ਚਲਿਆ ਗਿਆ, ਤਾਂ ਵੱਖ-ਵੱਖ ਜਿਵੇਂ ਚਰਚਾ ਚ ਆ ਰਿਹਾ ਹੈ ਕਿ ਪੰਜ ਰਾਜਾਂ ਦੀਆਂ ਸਰਕਾਰਾਂ ਦੇ ਅਧਿਕਾਰੀਆਂ ਨੇ, ਮੰਤਰੀਆਂ ਨੇ ਇਹਨਾਂ ਤੋਂ ਰਿਸ਼ਵਤਾਂ ਲੈ ਕੇ ਜਿਹੜੇ ਹੈ ਇਹ ਸਾਰੇ ਸੌਦੇ ਆ ਜਿਹੜੇ ਮਨਜ਼ੂਰ ਕੀਤੇ ਆ।
ਜੀ।
ਹੁਣ ਅਮਰੀਕਾ ਸਰਕਾਰ ਨੇ ਨਿਊਯਾਰਕ ਦੇ ਅੰਦਰ ਜਿਹੜਾ ਕੋਰਟ ਦੇ ਵਿੱਚ ਕੇਸ ਚੱਲਿਆ, ਉਸ ਕੇਸ ਦਾ ਨੋਟਿਸ ਉੱਥੋਂ ਦੀ ਸਰਕਾਰ ਨੇ ਇਸ ਕਰਕੇ ਲਿਆ ਜੋਗਿੰਦਰ ਜੀ, ਕਿਉਂਕਿ ਉੱਥੋਂ ਦੇ ਲੋਕਾਂ ਦੇ ਪੈਸੇ ਡੁੱਬ ਰਹੇ ਸੀ।
ਹੂੰ ਹੂੰ
ਉੱਥੋਂ ਦੇ ਲੋਕਾਂ ਦੇ ਪੈਸੇ ਆ ਜਿਹੜੇ, ਜੇ ਉਹਨਾਂ ਨੂੰ ਰਿਸ਼ਵਤ ਦੇ ਤੌਰ ਤੇ ਵਰਤਿਆ ਜਾਊਗਾ ਤਾਂ ਉੱਥੋਂ ਦਾ ਕਾਨੂੰਨ ਇਹ ਗੱਲ ਕਹਿੰਦਾ ਹੈ ਕਿ ਉਹ ਬੰਦੇ ਤੇ ਪਰਚਾ ਦਰਜ ਹੋਊਗਾ। ਔਰ ਇਸੇ ਕਰਕੇ ਗੌਤਮ ਅਡਾਨੀ ਤੇ ਉਹਦੇ ਨਾਲ ਦੇ ਜਿਹੜੇ ਛੇ ਹੋਰ ਨੇ ਬੰਦੇ, ਜਿਹਦੇ ਚ ਉਹਦਾ ਭਤੀਜਾ ਵੀ ਹੈ ਤੇ ਹੋਰ ਵੱਖ-ਵੱਖ ਨਾਵਾਂ ਵਾਲੇ ਲੋਕ ਨੇ, ਉਹਨਾਂ ਤੇ ਇਹ ਮੁਕੱਦਮਾ ਜਾਂ ਕੇਸ ਹੈ ਜਿਹੜਾ ਉਹ ਦਰਜ ਕੀਤਾ ਗਿਆ ਤੇ ਗੌਤਮ ਅਡਾਨੀ ਤੇ ਉਹਦੇ ਨਾਲ ਦੇ ਬੰਦਿਆਂ ਦੇ ਜਿਹੜੇ ਵਾਰੰਟ ਹੈ ਜਾਰੀ ਕੀਤੇ ਗਏ ਨੇ।
ਹੂੰ ਖੰਨਾ ਜੀ, ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਕਹਿ ਲਈਏ ਜਾਂ ਕਾਮਰੇਡ ਧਿਰਾਂ ਵੀ, ਵੱਖ-ਵੱਖ ਧਿਰਾਂ ਨੇ ਜਿਹੜੀਆਂ ਨੇ, ਉਹਨਾਂ ਨੇ ਮੁੱਦਾ ਉਠਾਇਆ ਕਿ ਭਾਰਤ 'ਚ ਵੀ ਇਸ ਮੁੱਦੇ ਦੀ ਜਾਂਚ ਹੋਣੀ ਚਾਹੀਦੀ ਹੈ ਜਾਂ ਐਫ ਆਈ ਆਰ ਹੋਣੀ ਚਾਹੀਦੀ ਹੈ, ਭਾਵੇਂ ਕਿ ਕਹਿ ਲਈਏ ਭਾਰਤੀ ਸਰਕਾਰ 'ਚ ਕਹਿ ਲਈਏ, ਮੋਦੀ ਸਰਕਾਰ 'ਚ ਅਡਾਨੀ ਦੀ ਜਿਹੜੀ ਤੂਤੀ ਬੋਲਦੀ ਹੈ, ਸਿੱਧੀ ਪੰਜਾਬੀ ਲਫ਼ਜ਼ਾਂ 'ਚ ਕਹਿ ਲਈਏ, ਤਾਂ ਇਹਦਾ ਕੋਈ ਇੱਥੇ ਵੀ ਕੋਈ ਕਾਰਵਾਈ ਜਾਂ ਅਸਰ ਜਾਂ ਕੋਈ ਜਾਂਚ ਸ਼ੁਰੂ ਹੋਊਗੀ, ਲੱਗਦਾ ਕੁਛ?
ਤੁਹਾਨੂੰ ਲੱਗਦਾ ਕਿ ਜਦੋਂ ਹਿੰਡਨਬਰਗ ਏਜੰਸੀ ਨੇ, ਜਾਸੂਸੀ ਏਜੰਸੀ ਨੇ ਉਦੋਂ ਇਹਨਾਂ ਦਾ ਬਕਾਇਦਾ ਇੱਕ ਸਕੈਂਡਲ ਹੈ ਜਿਹੜਾ ਉਹ ਪਰਦਾਫਾਸ਼ ਕੀਤਾ ਸੀ, ਉਹਦੇ ਤੇ ਕੋਈ ਕਾਰਵਾਈ ਹੋਈ ਹੈ ਦੇਸ਼ ਦੇ ਅੰਦਰ?
ਹੂੰ ਹੂੰ
ਨਹੀਂ ਹੋਈ।
ਨਹੀਂ ਹੋਈ।
ਹਾਲਾਂਕਿ ਵਿਰੋਧੀ ਪਾਰਟੀਆਂ ਨੇ, ਸੰਸਦੀ ਕਮੇਟੀਆਂ ਨੇ ਇਹਦੇ ਤੇ ਬਕਾਇਦਾ ਪ੍ਰੋਟੈਸਟ ਕੀਤੇ, ਜ਼ੋਰਦਾਰ ਮੁਜ਼ਾਹਰੇ ਵੀ ਕੀਤੇ ਔਰ ਕੋਰਟ ਦੇ ਵਿੱਚ ਵੀ ਰਿਟਾਂ ਲਾਈਆਂ, ਪਰ ਇਹਦੇ ਬਾਵਜੂਦ ਕੋਰਟ ਨੇ ਵੀ ਅਡਾਨੀ ਨੂੰ ਜਿਹੜੀ ਕਲੀਨ ਚਿੱਟ ਦੇ ਦਿੱਤੀ। ਇਹਦਾ ਮਤਲਬ ਸਾਫ਼ ਹੈ ਕਿ ਇਸ ਦੇਸ਼ ਦੇ ਅੰਦਰ ਰਾਜ ਮੋਦੀ ਦਾ ਨਹੀਂ ਹੈ।
ਹੂੰ
ਇਹ ਭੁਲੇਖਾ ਹੈ ਸਾਡੇ ਦੇਸ਼ ਦੇ ਲੋਕਾਂ ਨੂੰ ਕਿ ਮੋਦੀ ਰਾਜ ਕਰਦਾ, ਅਸਲ ਦੇ ਵਿੱਚ ਇਸ ਦੇਸ਼ ਦੇ ਅੰਦਰ ਅਡਾਨੀ ਰਾਜ ਕਰਦਾ।
ਹੂੰ
ਅਡਾਨੀ, ਅੰਬਾਨੀ, ਇਹ ਜਿਹੜੇ ਦਸ ਵੱਡੇ ਮਗਰਮੱਛ ਨੇ, ਵੱਡੇ ਪੂੰਜੀਪਤੀ ਨੇ, ਵੱਡੇ ਕਾਰਪੋਰੇਟ ਨੇ, ਇਹਨਾਂ ਦੀਆਂ ਨੀਤੀ, ਇਹਨਾਂ ਦੇ ਮੁਤਾਬਕ ਨੀਤੀਆਂ ਬਣਦੀਆਂ ਨੇ।
ਇਹਨਾਂ ਦੇ ਮੁਤਾਬਕ ਬਿੱਲ ਪਾਸ ਹੁੰਦੇ ਨੇ, ਇਹਨਾਂ ਨੂੰ ਠੇਕੇ ਦਿੱਤੇ ਜਾਂਦੇ ਨੇ, ਇਹਨਾਂ ਨੂੰ ਪ੍ਰੋਜੈਕਟ ਦਿੱਤੇ ਜਾਂਦੇ ਨੇ, ਇਹਨਾਂ ਨੂੰ ਕਰਜ਼ੇ ਦਿੱਤੇ ਜਾਂਦੇ ਨੇ, ਇਹਨਾਂ ਦੇ ਕਰਜ਼ਿਆਂ ਤੇ ਵਿਆਜ ਹੈ ਜਿਹੜਾ ਉਹ ਖਤਮ ਕਰ ਦਿੱਤਾ ਜਾਂਦਾ, ਇਹਨਾਂ ਨੂੰ ਵੱਡੀਆਂ ਸਬਸਿਡੀਆਂ ਦਿੱਤੀਆਂ ਜਾਂਦੀਆਂ ਨੇ, ਇਹਨਾਂ ਨੂੰ ਵਿਦੇਸ਼ਾਂ 'ਚ ਠੇਕੇ ਲੈ ਕੇ ਦੇਣ ਜਾਂ ਕੰਮ ਲੈ ਕੇ ਦੇਣ ਜਾਂ ਪ੍ਰੋਜੈਕਟ ਲੈ ਕੇ ਦੇਣ ਦਾ ਕੰਮ ਹੈ ਜਿਹੜਾ ਉਹ ਮੋਦੀ ਕਰਦਾ। ਮੋਦੀ ਇੱਕ ਏਜੰਟ ਹੈ ਇਹਨਾਂ ਦਾ। ਮੋਦੀ ਇਹਨਾਂ ਦੇ ਪਰਚਾ ਕਿਵੇਂ ਦਰਜ ਕਰੂਗਾ? ਨਹੀਂ ਕਰ ਸਕਦਾ ਨਾ। ਇਸ ਕਰਕੇ ਇਹ ਇਸ ਮੁਲਕ ਦੇ ਅੰਦਰ ਅਡਾਣੀ ਵੀ, ਅੰਬਾਣੀ ਵੀ ਔਰ ਵੱਡੇ ਜਿੰਨੇ ਵੀ ਕਾਰਪੋਰੇਟ ਨੇ ਉਹ ਸੇਫ ਨੇ।
ਜੀ
ਉਹਨਾਂ ਉਹਨਾਂ ਕੰਨੀ ਕੋਈ ਨਹੀਂ ਝਾਕੂਗਾ, ਉਹਨਾਂ ਨੂੰ ਕੋਈ ਆਂਚ ਨਹੀਂ ਆਊਗੀ। ਹਾਂ, ਲੋਕ ਰੌਲਾ ਪਾਉਣਗੇ, ਲੋਕਾਂ ਨੇ ਪਹਿਲਾਂ ਵੀ ਰੌਲਾ ਪਾਇਆ। ਹੁਣ ਅਡਾਣੀ ਦੀ ਬੰਦਰਗਾਹ ਤੋਂ ਗੁਜਰਾਤ ਦੇ ਅੰਦਰ ਅਫੀਮ ਫੜੀ ਗਈ, ਹੈਰੋਇਨ ਫੜੀ ਗਈ, ਹੈ ਨਾ, ਨਸ਼ਾ ਫੜਿਆ ਗਿਆ, ਚਿੱਟਾ ਫੜਿਆ ਗਿਆ, ਕੋਈ ਪਰਚਾ ਦਰਜ ਹੋਇਆ? ਕੋਈ ਅਡਾਣੀ ਤੇ ਪਰਚਾ ਦਰਜ ਹੋਇਆ?
ਜੀ
ਕੋਈ ਅਡਾਣੀ ਨੂੰ ਗ੍ਰਿਫਤਾਰ ਕੀਤਾ? ਕੋਈ ਉਹਦੀ ਤਹਿਕੀਕਾਤ ਕੀਤੀ? ਉਹ ਰੌਲੇ ਗੋਲੇ 'ਚ ਹੀ ਗੱਲ ਹੈ ਜਿਹੜੀ ਉਹ ਗੋਲ ਹੋ ਗਈ। ਲੋਕਾਂ ਨੂੰ ਸਾਹਮਣੇ ਕੋਈ ਪਾਰਦਰਸ਼ਤਾ ਦੇ ਨਾਲ ਕੋਈ ਗੱਲ ਸਾਹਮਣੇ ਆਈ ਕਿ ਉਹ ਕਿੱਥੋਂ ਆਇਆ ਸੀ ਮਾਲ, ਉਹ ਨਸ਼ਾ ਕਿੱਥੋਂ ਆਇਆ ਸੀ, ਕਿਵੇਂ ਜਹਾਜ਼ਾਂ 'ਚ ਲੱਦਿਆ ਗਿਆ, ਕਿਵੇਂ ਉਹ ਉਤਰਿਆ, ਕਿੱਥੇ ਕਿੱਥੇ ਉਹ ਜਾਣਾ ਸੀ। ਇਹ ਇਸ ਡੈਮੋਕ੍ਰੈਟਿਕ ਦੇਸ਼ ਜਿਹਨੂੰ ਕਿਹਾ ਜਾਂਦਾ ਹੈ, ਉਹਦੇ ਅੰਦਰ ਲੋਕਾਂ ਦਾ ਹੱਕ ਨਹੀਂ ਹੈ ਕਿ ਲੋਕ ਜਾਣਨ ਕਿ ਇੰਨਾ ਵੱਡੀ ਖੇਪ ਹੈ ਜਿਹੜੀ ਨਸ਼ੇ ਦੀ ਆਈ ਸੀ, ਉਹਨੇ ਆ ਕੇ ਦੇਸ਼ ਦੀ ਜਵਾਨੀ ਨੂੰ ਬਰਬਾਦ ਕਰਨਾ ਸੀ।
ਹੂੰ
ਔਰ ਸਾਡਾ ਪੰਜਾਬ ਤਾਂ ਰੋ ਰਿਹਾ, ਪਿੱਟ ਰਿਹਾ, ਵਰਿਆਂ ਤੋਂ ਪਿੱਟ ਰਿਹਾ। ਅਸੀਂ ਪਿੱਟ ਰਹੇ ਹਾਂ ਕਿ ਸਾਡਾ ਪੰਜਾਬ ਹੈ ਜਿਹੜਾ ਚਿੱਟਾ ਖਾ ਗਿਆ, ਹੈਰੋਇਨ ਖਾ ਗਈ, ਇਹ ਨਸ਼ੇ ਖਾ ਗਏ, ਪਰ ਸਰਕਾਰ ਨੂੰ ਕੀ ਪਰਵਾਹ ਹੈ?
ਹੂੰ
ਕਿਉਂਕਿ ਕਾਰਪੋਰੇਟਾਂ ਦਾ ਤੇ ਸਰਕਾਰ ਤੇ ਸਰਕਾਰ ਚਲਾਉਂਦੇ ਜਿਹੜੇ ਵੱਡੇ ਮੰਤਰੀ ਨੇ, ਲੀਡਰ ਨੇ, ਉਹਨਾਂ ਦਾ ਇੱਕੋ ਇੱਕ ਮਨਸ਼ਾ ਹੈ, ਲੁੱਟ ਹੈ, ਮੁਨਾਫਾ ਕਮਾਉਣਾ, ਮੁਨਾਫੇ 'ਚੋਂ ਹਿੱਸਾ ਹਾਸਲ ਕਰਨਾ, ਵੱਡੀਆਂ ਰਿਸ਼ਵਤਾਂ ਦੇ ਕੇ ਸੌਦੇ ਹਾਸਲ ਕਰਨੇ ਨੇ, ਖਰੀਦਦਾਰ ਹਾਸਲ ਕਰਨੇ ਨੇ। ਜਦੋਂ ਇਹ ਸਾਰਾ ਧੰਦਾ ਚੱਲ ਰਿਹਾ ਹੈ ਔਰ ਧੰਦੇ ਦੇ ਵਿੱਚ ਇਸ ਹਮਾਮ 'ਚ ਸਾਰੇ ਨੰਗੇ ਨੇ, ਕੌਣ ਕੋਨੂੰ ਕਹੂ, ਕੌਣ ਕਹੂਗਾ ਕਿ ਰਾਣੀ ਅੱਗਾ ਢੱਕ?
ਹੂੰ
ਜਦੋਂ ਰਾਣੀ ਨੂੰ ਅੱਗਾ ਢੱਕਣ ਦੀ ਕਹਿਣ ਵਾਲਾ ਖੁਦ ਉਹਦੇ 'ਚ ਸ਼ਾਮਲ ਹੈ, ਤਾਂ ਇਸ ਦੇਸ਼ ਦਾ ਬੇੜਾ ਗਰਕ ਹੈ ਜਿਹੜਾ ਉਹ ਹੋਣਾ ਹੀ ਹੋਣਾ। ਹੁਣ ਇਹੀ ਕਾਰਨ ਹੈ ਕਿ ਕਈ ਮੁਲਕਾਂ ਨੇ ਅਡਾਣੀ ਦੇ ਨਾਲ ਕੀਤੇ ਹੋਏ ਦੂਜੇ ਸੌਦੇ ਵੀ ਰੱਦ ਕਰ ਦਿੱਤੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਇਹਦੇ ਵਿੱਚ ਵੀ ਰਿਸ਼ਵਤਾਂ ਲਈਆਂ ਦਿੱਤੀਆਂ ਜਾਂ ਲਈਆਂ ਗਈਆਂ ਹੋਣਗੀਆਂ।
ਹੂੰ
ਸੋ ਇਹ ਇਹ ਹੁਣ ਕਹੀ ਜਾਂਦਾ ਅਡਾਣੀ ਵੀ ਮੈਂ ਤੇ ਕਾਨੂੰਨੀ ਲੜਾਈ ਲੜੂੰਗਾ। ਕਾਨੂੰਨੀ ਲੜਾਈ ਲੜੂਗਾ, ਉਹਦੇ 'ਚ ਜੇ ਉਹ ਸਮਝਦਾ ਕਿ ਇਹ ਸਾਰਾ ਕੁਝ ਨਹੀਂ ਹੈ, ਤਾਂ ਉਹ ਇਹ ਦੱਸੇ ਵੀ ਸੋਲਰ ਐਨਰਜੀ ਦਾ ਇਹ ਕੰਮ ਸਰਕਾਰ ਨੇ ਉਹਨੂੰ ਦਿੱਤਾ ਤਾਂ ਉਹਨੂੰ ਖਰੀਦਦਾਰ ਨਹੀਂ ਸੀ ਲੱਭ ਰਿਹਾ।
ਹੂੰ
ਖਰੀਦਦਾਰ ਲੱਭਣ ਦੇ ਲਈ ਸਰਕਾਰਾਂ ਦੇ ਨਾਲ ਜਿਹੜੇ ਸਮਝੌਤੇ ਕੀਤੇ ਹੈ, ਉਹ ਅਧਿਕਾਰੀਆਂ ਨੂੰ, ਸਰਕਾਰੀ ਅਧਿਕਾਰੀਆਂ ਨੂੰ, ਨੌਕਰਸ਼ਾਹੀ ਨੂੰ, ਅਫਸਰਾਂ ਨੂੰ ਜਾਂ ਮੰਤਰੀਆਂ ਨੂੰ ਰਿਸ਼ਵਤਾਂ ਦੇ ਕੇ ਸੌਦੇ ਕੀਤੇ ਹੈ। ਇਹ ਇਹਦੇ 'ਚ ਕੀ ਕੀ ਦੋ ਰਾਵਾਂ ਕਿ ਉਹਨਾਂ ਨੂੰ ਲੋੜ ਸੀ ਜਾਂ ਨਹੀਂ ਸੀ, ਉਹਨਾਂ ਨੇ ਇਹਨਾਂ ਨਾਲ ਕਿਸ ਰੇਟ ਤੇ ਸੌਦੇ ਤੈਅ ਕੀਤੇ ਹੈ, ਇਹ ਸਾਰੇ ਦੀ ਤਹਿਕੀਕਾਤ ਹੋਣੀ ਚਾਹੀਦੀ ਹੈ। ਉਦੋਂ ਇਹਦੀ ਇਨਵੈਸਟੀਗੇਸ਼ਨ ਕਰਕੇ, ਟਾਈਮ ਬਾਉਂਡ ਇਨਵੈਸਟੀਗੇਸ਼ਨ ਕਰਕੇ ਜਿਹੜਾ ਦੋਸ਼ੀ ਹੈ ਗੌਤਮ ਅਡਾਣੀ ਹੈ, ਉਹਦੇ ਨਾਲ ਦੇ ਨੇ ਜਾਂ ਕੋਈ ਸਿਆਸੀ ਧਿਰ ਹੈ ਜਾਂ ਕੋਈ ਸਿਆਸੀ ਪਾਰਟੀ ਹੈ, ਉਹ ਨੰਗੇ ਹੋਣੇ ਚਾਹੀਦੇ, ਲੋਕਾਂ ਦੇ ਸਾਹਮਣੇ ਹੋਣੇ ਚਾਹੀਦੇ।
ਖੰਨਾ ਜੀ, ਤੁਸੀਂ ਕਿਸਾਨੀ ਸੰਘਰਸ਼ ਦਾ ਬੜਾ ਲੰਬਾ ਚਿਰ ਅਗਵਾਈ ਕੀਤੀ ਆ ਔਰ ਤਿੰਨ ਕਾਨੂੰਨਾਂ ਦੇ ਖਿਲਾਫ ਤੁਸੀਂ ਦਿੱਲੀ ਤੋਂ ਲੈ ਕੇ, ਪੰਜਾਬ ਤੋਂ ਲੈ ਕੇ ਦਿੱਲੀ ਤੱਕ ਲੜਦੇ ਰਹੇ ਹੋ। ਹੁਣ ਵੀ ਜਿਹੜਾ ਕਿਸਾਨੀ ਸੰਘਰਸ਼ ਚੱਲ ਰਿਹਾ, ਭਾਵੇਂ ਉਹ ਮੁੱਦੇ ਕਿਸਾਨੀ ਹੋਰ ਨੇ ਹੁਣ, ਔਰ ਖੈਰ ਉਹ ਵੀ ਮੁੱਦੇ ਹੈਗੇ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀ ਉਸ ਸਮੇਂ, ਹੁਣ ਕਿਸਾਨੀ ਸੰਘਰਸ਼ ਕਿੱਥੇ ਖੜਾ? ਤੇ ਉਹਦੇ ਨਾਲ ਹੀ ਆਪਾਂ ਗੱਲ ਕਰ ਲਈਏ, ਜੇ ਜੇ ਕਿਸਾਨੀ ਕਰਜ਼ੇ ਮਾਫੀ ਦੀ ਗੱਲ ਆਉਂਦੀ ਆ ਤਾਂ ਉਹ ਸਾਰਾ ਮੁੱਦਾ ਰੁਲ ਜਾਂਦਾ, ਹਾਲਾਂਕਿ ਪੂਰੇ ਦੇਸ਼ 'ਚ ਮੁੱਦਾ ਬਣਿਆ ਹੋਇਆ। ਜੇ ਕਾਰਪੋਰੇਟ ਘਰਾਣਿਆਂ ਦੀ ਗੱਲ ਆਉਂਦੀ ਹੈ ਤਾਂ ਉਹਨਾਂ ਦੇ ਕਰੋੜਾਂ ਅਰਬਾਂ ਰੁਪਏ ਦੇ ਕਰਜ਼ੇ ਮਾਫ ਕਰ ਦਿੱਤੇ ਜਾਂਦੇ ਆ। ਇਸ ਮੁੱਦੇ ਤੇ ਮਤਲਬ ਕੀ ਸਟੈਂਡ ਆ ਜਾਂ ਕਿਸ ਤਰ੍ਹਾਂ ਦੀ ਲੜਾਈ ਆ ਆਪਣੀ?
ਦੇਖੋ, ਦੇਸ਼ ਦੇ ਅੰਦਰ ਖਾਸ ਤੌਰ ਤੇ ਪੰਜਾਬ, ਹਰਿਆਣਾ, ਮੱਧ ਪ੍ਰਦੇਸ਼, ਯੂਪੀ ਦੇ ਵਿੱਚ ਅਮਰੀਕਾ ਦੇ ਕਾਰਪੋਰੇਟਾਂ ਨੇ, ਵੱਡੇ ਪੂੰਜੀਪਤੀਆਂ ਨੇ ਆਪਣੀਆਂ ਯੂਨੀਵਰਸਿਟੀਆਂ ਰਾਹੀਂ, ਆਪਣੇ ਬੀਜਾਂ ਰਾਹੀਂ, ਆਪਣੀਆਂ ਖੋਜਾਂ ਰਾਹੀਂ, ਆਪਣੀ ਮਸ਼ੀਨਰੀ ਰਾਹੀਂ, ਆਪਣਾ ਜਿੰਨੀ ਉਹਨਾਂ ਕੋਲ ਜਾਣਕਾਰੀ ਸੀ ਉਹਦੇ ਰਾਹੀਂ ਪੰਜਾਬ ਦੇ ਵਿੱਚ ਗ੍ਰੀਨ ਰੈਵੋਲਿਊਸ਼ਨ ਦਾ ਜਿਹੜਾ ਪ੍ਰੋਗਰਾਮ ਲੈ ਕੇ ਆਂਦਾ ਸੀ।
ਹੂੰ ਹੂੰ
Punjab ਦੇ ਕਿਸਾਨ ਬਹੁਤ ਆਰਾਮ ਨਾਲ ਜ਼ਿੰਦਗੀ ਕੱਟ ਰਹੇ ਸੀ, ਰਵਾਇਤੀ ਫਸਲਾਂ ਬੀਜ ਰਹੇ ਸੀ। ਮੂੰਗਫਲੀ ਹੁੰਦੀ ਸੀ, ਮੱਕੀ ਹੁੰਦੀ ਸੀ, ਮੂੰਗੀ ਹੁੰਦੀ ਸੀ, ਜਵਾਰ ਹੁੰਦਾ ਸੀ, ਬਾਜਰਾ, ਨਰਮਾ, ਕਪਾਹ, ਕਿੰਨੀਆਂ ਫਸਲਾਂ ਹੁੰਦੀਆਂ ਸੀ।
ਹੂੰ
ਔਰ ਉਹ ਫਸਲਾਂ 'ਚ ਉਹ ਜਿੰਨਾ ਆਪਦਾ ਸਾਦਾ ਜੀਵਨ ਜਿਉਂਦੇ ਸੀ। ਇਹਨਾਂ ਨੇ ਝੋਨਾ ਮੜਿਆ।
ਹੂੰ
ਝੋਨਾ ਪੰਜਾਬ ਦੀ ਫਸਲ ਤਾਂ ਨਹੀਂ ਹੈ, ਨਾ ਪੰਜਾਬ ਦੀ ਖੁਰਾਕ ਹੈ, ਠੀਕ ਹੈ ਨਾ। ਇਹਦੇ ਪਿੱਛੇ ਕਾਰਪੋਰੇਟਾਂ ਦੇ ਹਿੱਤ ਸੀ। ਵੱਡੀਆਂ ਜਿਹੜੀਆਂ ਕੰਪਨੀਆਂ ਨੇ ਅਮਰੀਕਾ ਦੀਆਂ, ਕਾਰਪੋਰੇਟ ਨੇ ਵੱਡੇ, ਜਨਰਲ ਮੋਟਰਜ਼ ਵਰਗੇ ਨੇ, ਫੋਰਡ ਫਾਊਂਡੇਸ਼ਨ ਵਰਗੇ ਨੇ, ਰੌਕਫੈਲਰ ਵਰਗੇ ਨੇ। ਇਹ ਹੁਣ ਟਰੰਪ ਵੱਡਾ ਜਿਹੜਾ ਹੁਣ ਰਾਸ਼ਟਰਪਤੀ ਬਣਿਆ ਹੈ, ਜਿੱਤਿਆ ਅਮਰੀਕਾ ਦੇ ਅੰਦਰ, ਇਹ ਵੱਡਾ ਕਾਰਪੋਰੇਟ ਹੈ। ਇਹ ਕਾਰਪੋਰੇਟਾਂ ਦੀ ਜਿਹੜੀ ਸਰਕਾਰ ਹੈ ਅਮਰੀਕਾ ਦੀ, ਜਾਂ ਇਹਦੇ ਨਾਲ ਜਿਹੜੇ ਸੱਤ ਵੱਡੇ ਮੁਲਕ ਨੇ ਨਾਟੋ ਗੁੱਟ ਨੇ, ਇਹ ਸਾਰਿਆਂ ਨੇ ਡਬਲਯੂ ਟੀ ਓ ਬਣਾਈ ਇਸੇ ਕਰਕੇ ਸੀ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੀ ਫਾਰਮੇਸ਼ਨ ਇਸੇ ਕਰਕੇ ਕੀਤੀ ਸੀ ਕਿ ਉਹਨਾਂ ਨੇ ਆਪਦੀ ਪੂੰਜੀ ਨੂੰ ਵਧਾਉਣ ਦੇ ਲਈ, ਆਪਣੇ ਮੁਨਾਫੇ ਨੂੰ ਵਧਾਉਣ ਦੇ ਲਈ ਇਹਨਾਂ ਦੇਸ਼ਾਂ ਦੀ ਖੇਤੀ ਤੇ ਕਬਜ਼ਾ ਕਰਨਾ ਸੀ।
ਹੂੰ ਹੂੰ
ਹੁਣ ਖੇਤੀ ਤੇ ਕਬਜ਼ਾ ਕਰਨ ਦੇ ਲਈ ਮੋਦੀ ਦੇ ਰਾਹੀਂ, ਪਹਿਲਾਂ ਮਨਮੋਹਨ ਸਿੰਘ ਦੇ ਰਾਹੀਂ ਜਿਹੜੇ ਤਿੰਨ ਕਾਨੂੰਨ ਲਿਆਂਦੇ, ਉਹਦੀ ਨਬਜ ਪੰਜਾਬ ਦੇ ਕਿਸਾਨਾਂ ਨੇ, ਲੀਡਰਸ਼ਿਪ ਨੇ, ਪੰਜਾਬ ਦੇ ਕਿਸਾਨਾਂ ਦੀ ਲੀਡਰਸ਼ਿਪ ਨੇ ਫੜ ਲਈ, ਜਿਹਦੇ ਕਰਕੇ ਉਹਦਾ ਪੂਰਾ ਜ਼ੋਰਦਾਰ ਵਿਰੋਧ ਹੋਇਆ।
ਹੂੰ
ਪਰ ਕਾਰਪੋਰੇਟ ਇੱਥੇ ਨਹੀਂ ਰੁਕੇ, ਚਾਹੇ ਉਹ ਕਾਨੂੰਨ ਵਕਤੀ ਤੌਰ ਤੇ ਉਹਨਾਂ ਨੂੰ ਰੱਦ ਕਰਨ ਦੇ ਲਈ ਮਜਬੂਰ ਹੋਣਾ ਪਿਆ, ਹੱਕ ਚੱਬਣਾ ਪਿਆ, ਪਰ ਉਹ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਕਾਨੂੰਨਾਂ ਨੂੰ ਹਰ ਢੰਗ ਨਾਲ ਪੰਜਾਬ ਦੇ ਵਿੱਚ ਲਾਗੂ ਕਰਨਾ ਹੀ ਚਾਹੁੰਦੇ ਆ।
ਹੂੰ
ਹੁਣ ਚਾਰ ਸਟੇਟਾਂ ਨੇ ਪੰਜਾਬ ਦਾ ਝੋਨਾ ਜਿਹੜਾ ਉਹ ਅਸਵੀਕਾਰ ਕਰਤਾ ਵੀ ਇਹ ਖਾਣ ਦੇ ਯੋਗ ਨਹੀਂ ਹੈ। ਇਹ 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 ਕੀ ਹੈ? ਇਹ ਇਹ ਬਕਾਇਦਾ ਇੱਕ ਬਕਾਇਦਾ ਸਾਜ਼ਿਸ਼ ਹੈ। ਅੱਜ ਮੰਡੀਆਂ 'ਚ ਰੋਲਿਆ ਜਾ ਰਿਹਾ ਹੈ।
ਮਹੀਨੇ ਮਹੀਨੇ ਤੋਂ, ਸਵਾ ਸਵਾ ਮਹੀਨੇ ਤੋਂ ਕਿਸਾਨਾਂ ਦਾ ਝੋਨਾ ਮੰਡੀਆਂ 'ਚ ਪਿਆ ਕਾਲਾ ਹੋ ਰਿਹਾ ਹੈ। ਮੋਇਸਚਰ ਘਟ ਨਹੀਂ ਰਿਹਾ ਕਿਉਂਕਿ ਮੌਸਮ 'ਚ ਇੱਥੇ ਨਮੀ ਹੈ, ਧੁੰਦ ਪਈ ਹੋਈ ਹੈ। ਕਿਸਾਨ ਸਤਾਰਾਂ ਸੌ ਨੂੰ, ਪੰਦਰਾਂ ਸੌ ਨੂੰ, ਸੋਲਾਂ ਸੌ ਨੂੰ ਵੇਚਣ ਦੇ ਲਈ ਮਜਬੂਰ ਹੋ ਰਹੇ ਨੇ।
ਹੂੰ
ਇਹ ਸਾਰਾ ਜਿਹੜਾ ਤੇਈ ਸੌ ਤੋਂ ਪੰਦਰਾਂ ਸੌ, ਸੋਲਾਂ ਸੌ ਤੇ ਵੇਚਣ ਲਈ ਮਜਬੂਰ ਕੀਤਾ ਜਾ ਰਿਹਾ ਹੈ, ਇਸੇ ਕਰਕੇ ਕੀਤਾ ਜਾ ਰਿਹਾ ਹੈ ਕਿ ਇਹਨਾਂ ਨੇ ਫਸਲੀ ਚੱਕਰ ਬਦਲਣ ਦੇ ਲਈ ਕੋਈ ਨੀਤੀ ਤਾਂ ਲਿਆਉਣੀ ਨਹੀਂ, ਨਵੀਂ ਖੇਤੀ ਨੀਤੀ ਲਿਆਉਣੀ ਨਹੀਂ। ਪੰਜਾਬ ਦੇ ਕਿਸਾਨਾਂ ਨੂੰ ਝੋਨੇ ਤੋਂ ਬਾਹਰ ਕੱਢਣਾ ਹੈ। ਹੁਣ ਝੋਨੇ ਤੋਂ ਬਾਹਰ ਕੱਢਣ ਦੇ ਲਈ ਇਹ ਇੱਕ ਤਰੀਕਾ ਇਹਨਾਂ ਨੇ ਵਰਤਿਆ ਕਿ ਪੰਜਾਬ ਦਾ ਝੋਨਾ ਬਦਨਾਮ ਕਰ ਦਿਓ, ਠੀਕ ਹੈ, ਜਿਵੇਂ ਸਕੂਲ ਬਦਨਾਮ ਕਰਕੇ, ਸਰਕਾਰੀ ਸਕੂਲ ਬਦਨਾਮ ਕਰਕੇ ਇਹਨਾਂ ਨੇ ਪ੍ਰਾਈਵੇਟ ਸਕੂਲਾਂ ਦੇ ਜੰਗਲ ਬਣਾ ਲਿਆ।
ਹੂੰ
ਇਸੇ ਕਿਸਮ ਨਾਲ ਪੰਜਾਬ ਦਾ ਝੋਨਾ ਜਦੋਂ ਨਹੀਂ ਵਿਕੂਗਾ, ਇਹਦਾ ਮਤਲਬ ਅਲਟੀਮੇਟ ਇਹ ਹੋਊਗਾ ਕਿ ਝੋਨੇ ਦਾ ਭਾਅ ਘਟੂਗਾ।
ਹੂੰ
ਜਦੋਂ ਝੋਨੇ ਦਾ ਭਾਅ ਘਟੂਗਾ, ਐਮ ਐਸ ਪੀ ਤੋਂ ਘੱਟ ਵਿਕੂਗਾ, ਤਾਂ ਖਰਚੇ ਪੂਰੇ ਨਹੀਂ ਹੋਣਗੇ। ਅਲਟੀਮੇਟਲੀ ਕੁੱਲ ਮਿਲਾ ਕੇ ਕਿਸਾਨ ਇਹਦੇ ਤੋਂ ਬਾਹਰ ਹੋਣਗੇ। ਹੁਣ ਸਿੱਟਾ ਇਹ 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 ਕੱਢਿਆ ਜਾ ਰਿਹਾ ਹੈ ਕਿ ਸਬਸਿਡੀਆਂ ਖਤਮ ਕੀਤੀਆਂ ਜਾ ਰਹੀਆਂ, ਖੁੱਲੀ ਮੰਡੀ ਬੰਦ ਕੀਤੀ ਜਾ ਰਹੀ ਹੈ, ਮਾਰਕੀਟ ਕਮੇਟੀਆਂ ਖਤਮ ਕੀਤੀਆਂ ਜਾ ਰਹੀਆਂ, ਐਫ ਸੀ ਆਈ ਤੋੜੀ ਜਾ ਰਹੀ ਹੈ। ਜਦੋਂ ਸਰਕਾਰੀ ਖਰੀਦ ਬੰਦ ਹੋਊਗੀ ਤਾਂ ਅਲਟੀਮੇਟਲੀ ਇਹਦਾ ਸਾਰਾ ਸਿਲਾ ਜਿਹੜਾ ਉਹ ਅਡਾਨੀ ਦੇ ਹੱਕ 'ਚ ਭੁਗਤੂਗਾ। ਅਡਾਨੀ ਨੇ ਪੰਜਾਬ ਦੇ ਵਿੱਚ ਸੈਲੋ ਖੋਲ੍ਹਣ ਦਾ ਮਨਜ਼ੂਰੀ ਲਈ ਹੋਈ ਹੈ ਕੇਂਦਰ ਸਰਕਾਰ ਤੋਂ। ਸੈਲੋ ਖੋਲ੍ਹੇ ਹੋਏ ਨੇ ਜਿਹੜੇ ਸਿੱਧੇ ਅਨਾਜ ਹੈ ਜਿਹੜਾ ਖੇਤਾਂ 'ਚੋਂ ਚੱਕ ਕੇ ਟਰਾਲਿਆਂ ਦੇ ਰਾਹੀਂ ਉਹਨਾਂ ਦੀਆਂ ਮਾਲ ਗੱਡੀਆਂ 'ਚ ਸਿੱਧਾ ਭਰਨਗੇ।
ਹੂੰ
ਉਹ ਮੰਡੀ ਦਾ ਰਾਹ ਤਾਂ ਬੰਦ ਹੀ ਕਰਤਾ, ਮੰਡੀ 'ਚ ਤਾਂ ਜਾਣਾ ਹੀ ਨਹੀਂ, ਉੱਥੇ ਬੋਲੀ ਹੋਣੀ ਨਹੀਂ, ਜੇ ਫਾਰਮ ਭਰਿਆ ਨਹੀਂ ਜਾਣਾ, ਠੀਕ ਹੈ।
ਹੂੰ ਮੰਡੀਕਰਨ। ਹੂੰ ਹੂੰ
ਇਹਦਾ ਮਤਲਬ ਹੈ ਸਰਕਾਰੀ ਅਦਾਰੇ ਖਤਮ ਹੋਣਗੇ। ਸਿੱਧਾ ਪਰਚੇਜਰ ਬਣਾ ਦਿੱਤਾ ਅਡਾਨੀ ਨੂੰ। ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਅਸਲ ਦੇ ਵਿੱਚ ਇਹਨਾਂ ਨੇ ਕਿਸਾਨੀ ਨੂੰ ਖਤਮ ਕਰਨਾ।
ਹੂੰ
ਪਹਿਲਾਂ ਦੇਣਗੇ ਦੋ ਸੌ ਰੁਪਈਆ ਵਧਾ ਕੇ ਝੋਨੇ ਦਾ, ਕਣਕ ਦਾ ਦੋ ਸੌ ਰੁਪਈਆ ਵਧਾ ਕੇ ਦੇਣਗੇ। ਜਦੋਂ ਮੰਡੀਆਂ ਖਤਮ ਹੋ ਗਈਆਂ, ਮੰਡੀਆਂ ਦੀਆਂ ਇੱਟਾਂ ਪੱਟ ਕੇ ਲੈ ਗਏ ਲੋਕ, ਤੇ ਆੜ੍ਹਤਾਂ ਖਤਮ ਹੋ ਗਈਆਂ, ਮੁਨੀਮ ਖਤਮ ਹੋ ਗਏ, ਮਾਰਕੀਟ ਕਮੇਟੀਆਂ ਖਤਮ ਹੋ ਗਈਆਂ, ਸਰਕਾਰੀ ਖਰੀਦ ਏਜੰਸੀਆਂ ਖਤਮ ਹੋ ਗਈਆਂ, ਫਿਰ ਅਡਾਨੀ ਹੈ ਜਿਹੜਾ ਉਹ ਕਿਸਾਨਾਂ ਨੂੰ ਇਹ ਕਹੂਗਾ ਕਿ ਮੈਂ ਠੇਕੇ ਤੇ ਤੁਹਾਡੇ ਤੋਂ ਖੇਤੀ ਕਰਾਉਣਾ। ਜਿਹੜਾ ਠੇਕਾ ਕਾਨੂੰਨ ਲੈ ਕੇ ਆ ਰਹੇ ਸੀ ਤਿੰਨ ਨਵੇਂ ਕਾਨੂੰਨਾਂ ਦੇ ਅੰਦਰ, ਉਹ ਇਹੀ ਸੀ ਕਿ ਜ਼ਮੀਨ ਤੁਸੀਂ ਮੈਨੂੰ ਦਿਓ ਦਸ ਸਾਲ ਲਈ, ਦਿਓ ਵੀਹ ਸਾਲ ਲਈ, ਮੈਂ ਖੇਤੀ ਕਰਾਉਂਗਾ ਨਵੀਂ ਟੈਕਨੀਕ ਦੇ ਨਾਲ, ਨਵੇਂ ਬੀਜਾਂ ਦੇ ਨਾਲ, ਨਵੇਂ ਖੋਜਾਂ ਦੇ ਨਾਲ, ਔਰ ਤੁਸੀਂ ਉੱਥੇ ਦੋ ਸੌ ਵੀਹ ਰੁਪਈਏ ਤੇ ਤਿੰਨ ਸੌ ਰੁਪਈਏ ਤੇ ਦਿਹਾੜੀ ਕਰੋ।
ਜੀ।
Punjab ਨੂੰ ਲੁੱਟਣ ਦਾ ਇੱਕ ਨਵਾਂ ਜਰੀਆ ਲੱਭਿਆ ਕਿ ਅੱਜ ਪੰਜਾਬ ਦਾ ਕਿਸਾਨ ਹੈ ਜਿਹੜਾ, ਹਰਿਆਣੇ ਦਾ ਕਿਸਾਨ ਹੈ, ਉਹ ਮੰਡੀਆਂ 'ਚ ਦੁਸ਼ਵਾਰੀ ਝੇਲ ਰਿਹਾ। ਹੁਣ ਉਹ ਜਿਹੜੀ ਦੁਸ਼ਵਾਰੀ ਝੇਲ ਰਿਹਾ, ਜਿਹੜੀ ਉਹ ਪਰੇਸ਼ਾਨੀ ਅਹ ਝੇਲ ਰਿਹਾ, ਉਹਦੇ ਖਿਲਾਫ ਲੋਕ ਲੜ ਤਾਂ ਰਹੇ ਨੇ। ਇੱਥੇ ਟ੍ਰੈਫਿਕ ਜਾਮ ਹੋਏ ਨੇ, ਰੇਲਾਂ ਜਾਮ ਹੋਈਆਂ ਨੇ, ਟੋਲ ਪਲਾਜ਼ੇ ਜਾਮ ਹੋਏ ਨੇ, ਮੰਤਰੀਆਂ ਦੇ ਘਰ ਘੇਰੇ ਗਏ ਹੈ, ਪਰ ਇਹਦੇ ਬਾਵਜੂਦ ਸਰਕਾਰਾਂ ਤੇ ਕੋਈ ਅਸਰ ਨਹੀਂ ਹੈ।
ਹੂੰ
ਮੋਦੀ ਦੀ ਸਰਕਾਰ ਭਗਵੰਤ ਮਾਨ ਨੂੰ ਦੋਸ਼ੀ ਠਹਿਰਾ ਰਹੀ ਹੈ, ਭਗਵੰਤ ਮਾਨ ਦੀ ਸਰਕਾਰ ਮੋਦੀ ਨੂੰ ਦੋਸ਼ੀ ਠਹਿਰਾ ਰਹੀ ਹੈ, ਔਰ ਸਾਨਾਂ ਦੇ ਇਸ ਭੇੜ ਦੇ ਵਿੱਚ ਪਿਸ ਕੌਣ ਰਿਹਾ? ਪਿਸ ਰਹੀ ਹੈ ਪੰਜਾਬ ਦੀ ਉਹ ਕਿਸਾਨੀ ਜਿਹਦੀ ਗਿਣਤੀ ਬਿਆਸੀ ਪਰਸੈਂਟ ਹੈ ਸੌ ਚੋਂ, ਤੇ ਉਹ ਪੰਜ ਕਿੱਲਿਆਂ ਤੋਂ ਹੇਠਾਂ ਦੀ ਮਾਲਕ ਹੈ।
ਹੂੰ
ਬਾਹਠ ਪਰਸੈਂਟ ਕਿਸਾਨੀ ਹੈ ਜਿਹੜੀ ਡੇਢ ਤੇ ਦੋ ਕਿੱਲਿਆਂ ਦੀ ਮਾਲਕ ਹੈ।
ਜੀ।
ਹੁਣ ਜਿਹੜਾ ਕਿਸਾਨ ਕਰਜ਼ਈ ਹੈ, ਠੀਕ ਹੈ, ਉਹਨੂੰ ਜਦੋਂ ਪੂਰਾ ਉਹਦੀ ਜਿਣਸ ਦਾ ਮੁੱਲ ਨਹੀਂ ਮਿਲੂਗਾ। ਹੁਣ ਕੱਲ੍ਹ ਮੈਂ ਇੱਕ ਵੀਡੀਓ ਦੇਖੀ ਹੈ ਕਿ ਦੋ ਕਿਸਾਨ ਪੁੱਤ ਹੈ ਜਿਹੜੇ ਉਹ ਮੰਡੀ ਚੋਂ ਆਪਦਾ ਝੋਨਾ ਕੜਾਹੀਆਂ 'ਚ ਭਰ ਕੇ ਟਰਾਲੀ 'ਚ ਲੱਦ ਰਹੇ ਆ ਕਿ ਝੋਨਾ ਵਾਪਸ ਲੈ ਜਾਣਾ, ਵੇਚਣਾ ਨਹੀਂ ਇਸ ਰੇਟ ਤੇ। ਇਹ ਕੀ ਹੈ? ਇਹ ਗੁੰਡਾਗਰਦੀ ਨਹੀਂ ਹੈ, ਕਾਰਪੋਰੇਟਾਂ ਦੀ ਗੁੰਡਾਗਰਦੀ ਹੈ।
ਹੂੰ
ਠੀਕ ਹੈ, ਜੇ ਤੁਸੀਂ ਕਿਸੇ ਕਿਸਾਨ ਨੂੰ ਪੰਦਰਾਂ ਸੌ ਤੋਂ ਵੇਚਣ ਲਈ ਮਜਬੂਰ ਕਰਦੇ ਹੋ ਤਾਂ ਇਹ ਬਕਾਇਦਾ ਮਿਲੀ ਹੋਈ ਸ਼ੈਲਰ ਮਾਲਕਾਂ ਦੀ ਔਰ ਸਰਕਾਰੀ ਏਜੰਸੀਆਂ ਦੀ ਔਰ ਸੱਤਾ ਦੀ ਇੱਕ ਤਰ੍ਹਾਂ ਦੀ ਗੁੰਡਾਗਰਦੀ ਹੈ ਕਿ ਤੁਹਾਨੂੰ ਅਸੀਂ ਬੰਦੇ ਨਹੀਂ ਸਮਝਦੇ, ਤੁਸੀਂ ਅੰਨਦਾਤੇ ਸੀਗੇ, ਤੁਸੀਂ ਕਿਸਾਨ ਸੀਗੇ, ਤੁਸੀਂ ਹਲਵਾਕ ਸੀਗੇ, ਹੁਣ ਤਾਂ ਤੁਹਾਨੂੰ ਅਸੀਂ ਮੁਜ਼ਾਰੇ ਬਣਾਉਣਾ ਹੈ, ਅਸੀਂ ਤੁਹਾਨੂੰ ਮਜ਼ਦੂਰ ਬਣਾਉਣਾ, ਅਸੀਂ ਤੁਹਾਨੂੰ ਘੁਸਿਆਰੇ ਬਣਾਉਣਾ ਔਰ ਤੁਹਾਡਾ ਗਲ ਘੁੱਟਣਾ ਜਦੋਂ ਇਹ ਨੀਤੀਆਂ ਹੋਣ।
ਹੂੰ ਜੀ ਖੰਨਾ ਜੀ, ਖੰਨਾ ਖੰਨਾ ਜੀ, ਤੋਂ ਹੁਣ ਲਾਸਟ 'ਚ ਇੱਕ ਦੱਸ ਦਿਓ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਦੇਖੋ ਲੰਬੇ ਸੰਘਰਸ਼ ਲੜਦੀਆਂ ਆ ਰਹੀਆਂ ਕਿਸਾਨ ਜਥੇਬੰਦੀਆਂ, ਔਰ ਇਸ ਮੁੱਦੇ ਤੇ, ਝੋਨੇ ਵਾਲੇ ਮੁੱਦੇ ਤੇ ਵੀ ਦੋਵੇਂ ਧਿਰਾਂ ਨੂੰ ਘੇਰਿਆ ਘੇਰਿਆ ਉਹਨਾਂ ਨੇ, ਪੰਜਾਬ ਸਰਕਾਰ ਨੂੰ ਵੀ ਘੇਰਿਆ, ਮੋਦੀ ਸਰਕਾਰ ਨੂੰ ਵੀ ਘੇਰਿਆ, ਔਰ ਬੀਜੇਪੀ ਦਾ ਤਿੱਖਾ ਵਿਰੋਧ ਵੀ ਹੋਇਆ ਪੰਜਾਬ 'ਚ, ਹਰਿਆਣੇ 'ਚ ਹੋਇਆ। ਕਿਸਾਨ ਸੰਘਰਸ਼ ਕਿੱਥੇ ਤੱਕ ਹੈਗਾ ਚੱਲ ਰਿਹਾ ਔਰ ਉਹਦੀ ਕੀ ਪ੍ਰਾਪਤੀ ਹੈ ਲੇਟੈਸਟ?
ਦੇਖੋ, ਪਿਛਲੇ ਸਮੇਂ 'ਚ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕਈ ਐਕਸ਼ਨ ਕੀਤੇ ਨੇ, ਟ੍ਰੈਫਿਕ ਜਾਮ ਕੀਤੇ ਨੇ।
ਹੂੰ
ਹਾਲਾਂਕਿ ਟ੍ਰੈਫਿਕ ਜਾਮ ਬਾਰੇ ਲੋਕਾਂ ਦੀ ਰਾਏ ਅੱਡ ਅੱਡ ਸੀ, ਜਿਹਦੇ ਕਰਕੇ ਕਿਸਾਨ ਜਥੇਬੰਦੀਆਂ ਨੇ ਸਮਝਿਆ ਕਿ ਉਹਦੇ ਨਾਲ ਆਮ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਇਹਦੀ ਥਾਂ ਤੇ ਜਿਹੜੇ ਮੰਤਰੀਆਂ ਦੇ ਘਰ ਘੇਰੇ ਜਾਣ, ਟੋਲ ਪਲਾਜ਼ੇ ਘੇਰੇ ਜਾਣ, ਪਰ ਉਹਦਾ ਵੀ ਕੋਈ ਅਸਰ ਨਹੀਂ ਕਬੂਲਿਆ ਸਰਕਾਰ ਨੇ। ਹੁਣ ਜਿਵੇਂ ਚੋਣਾਂ ਦੇ ਵਿੱਚ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਨੇ, ਖਾਸ ਤੌਰ ਤੇ ਡਕੌਂਦਾ ਨੇ, ਉਗਰਾਹਾਂ ਨੇ, ਗਿੱਦੜਬਾਹੇ ਦੇ ਅੰਦਰ, ਬਰਨਾਲੇ ਦੇ ਅੰਦਰ ਵੱਡੇ ਮੁਜ਼ਾਹਰੇ ਕੀਤੇ ਨੇ, ਵੱਡੇ ਐਕਸ਼ਨ ਕੀਤੇ ਨੇ, ਪਰ ਇਹਦੇ ਬਾਵਜੂਦ ਨਾ ਭਗਵੰਤ ਮਾਨ ਦੀ ਸਰਕਾਰ ਤੇ ਕੋਈ ਅਸਰ ਹੋਇਆ।
ਹੂੰ
ਹੁਣ ਚਾਰਾਂ ਸੂਬਿਆਂ, ਚਾਰਾਂ ਜ਼ਿਲ੍ਹਿਆਂ ਦੇ ਅੰਦਰ ਤਾਂ ਡੀਏਪੀ ਚਲੀ ਗਈ, ਪਰ ਬਾਕੀ ਸੂਬਿਆਂ ਦੇ ਅੰਦਰ ਡੀਏਪੀ ਨਹੀਂ ਗਈ, ਕਿਸਾਨ ਕਿੱਥੋਂ ਬਿਜਾਈ ਕਰਨ? ਹੁਣ ਪਰਚੇ ਦਰਜ ਕੀਤੇ ਜਾ ਰਹੇ ਨੇ।
ਹੂੰ
ਕੱਲ੍ਹ ਹੀ ਇੱਕ ਕਿਸਾਨ ਦਿਖਾ ਰਿਹਾ ਸੀ ਆਪਣਾ ਖੇਤ, ਉਹ ਕਹਿੰਦਾ ਵੀ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਈ, ਅਸੀਂ ਪਰਾਲੀ ਵਿੱਚੇ ਵਾਹਤੀ, ਪਰ ਉੱਥੇ ਗੁਲਾਬੀ ਸੁੰਡੀ ਪੈ ਗਈ।
ਹੂੰ
ਜਿੱਥੇ ਅੱਗ ਲਾਈ ਸੀ ਉੱਥੇ ਗੁਲਾਬੀ ਸੁੰਡੀ ਨਹੀਂ ਆਈ, ਇਹਦਾ ਮਤਲਬ ਉੱਥੇ ਉਹ ਨੁਕਸਾਨ ਨਹੀਂ ਹੋਇਆ।
ਹੂੰ
ਹੁਣ ਜਿੱਥੇ ਉਹਨਾਂ ਨੇ ਕਣਕ ਬੀਜੀ, ਉਹ ਕਣਕ ਦੀਆਂ ਕਿਆਰੀਆਂ ਦਿਖਾ ਰਿਹਾ ਸੀ, ਕਹਿੰਦੇ ਵੀ ਜੰਮਦੀ ਕਣਕ ਤੇ ਹੀ, ਪੁੰਗਰ ਦੀ ਕਣਕ ਤੇ ਗੁਲਾਬੀ ਸੁੰਡੀ ਦੀ ਮਾਰ ਹੋ ਗਈ ਔਰ ਸਾਡਾ ਸਾਰਾ ਖੇਤ ਬਰਬਾਦ ਹੋ ਗਿਆ। ਹੁਣ ਇਹ ਕਹਿੰਦੇ ਆ ਤੁਸੀਂ ਅੱਗ ਨਾ ਲਾਓ। ਹੁਣ ਕਿਸਾਨ ਜਾਵੇ ਤਾਂ ਕਿੱਧਰ ਜਾਵੇ? ਅੱਕਿਆ ਹੋਇਆ ਕਿਸਾਨ ਸੰਘਰਸ਼ ਦੇ ਰਾਹ ਪਿਆ ਹੋਇਆ।
ਹੂੰ
ਹੁਣ ਛੱਬੀ ਤਰੀਕ ਨੂੰ ਪੰਜਾਬ ਦੇ ਸਾਰੇ ਡੀਸੀਆਂ ਦੇ ਦਫ਼ਤਰ ਆ ਜਿਹੜੇ ਉਹ ਘੇਰੇ ਜਾ ਰਹੇ ਨੇ। ਇਦੋਂ ਗਾਹਾਂ ਜਿਹੜਾ ਇੱਕ ਹੋਰ ਕਿਸਾਨ ਮੋਰਚਾ ਅੱਡ ਬਣਿਆ ਹੋਇਆ ਪੰਧੇਰ ਹੋਣਾ ਵਾਲਾ, ਉਹਨਾਂ ਨੇ ਵੀ ਛੇ ਦਸੰਬਰ ਨੂੰ ਦਿੱਲੀ ਜਾਣ ਦਾ ਫੈਸਲਾ ਕੀਤਾ।
ਹੂੰ
ਉਹ ਬੈਠੇ ਲਗਭਗ ਨੌ ਦਸ ਮਹੀਨਿਆਂ ਤੋਂ ਦੋਨੇ ਬਾਰਡਰਾਂ ਤੇ, ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਨੇ।
ਬਾਰਡਰਾਂ ਤੇ ਹੂੰ ਹੂੰ
ਠੀਕ ਹੈ, ਜਿਹੜਾ ਸੰਯੁਕਤ ਕਿਸਾਨ ਮੋਰਚਾ ਬੱਤੀ ਚੌਂਤੀ ਕਿਸਾਨ ਜਥੇਬੰਦੀਆਂ ਦਾ, ਉਹਨਾਂ ਨੇ ਵੀ ਇਹ ਫੈਸਲਾ ਕੀਤਾ ਕਿ ਦਸੰਬਰ 'ਚ ਕੋਈ ਵੱਡੇ ਐਕਸ਼ਨ ਕਰਾਂਗੇ। ਉਗਰਾਹਾਂ ਵਾਲੇ ਆਪਣੇ ਤੌਰ ਤੇ ਲੜ ਰਹੇ ਨੇ। ਇਹਦਾ ਮਤਲਬ ਹੈ ਕਿ ਪੰਜਾਬ ਦੀ ਕਿਸਾਨੀ ਨੂੰ ਲਾਮਬੰਦ ਤੇ ਜਥੇਬੰਦ ਕਰਕੇ ਲੜਾਉਣ 'ਚ ਕਿਸਾਨ ਜਥੇਬੰਦੀਆਂ ਪੂਰੇ ਤਨ ਮਨ ਨਾਲ ਲੱਗੀਆਂ ਹੋਈਆਂ, ਕਿਉਂਕਿ ਬਿਜਾਈ ਦਾ ਟਾਈਮ ਸੀ, ਪਹਿਲਾਂ ਵਾਢੀ ਦਾ ਟਾਈਮ ਸੀ, ਪਹਿਲਾਂ ਝੋਨੇ ਨੂੰ ਵੇਚਣ ਦਾ ਮੁੱਦਾ ਸੀ, ਵਿਕ ਨਹੀਂ ਸੀ ਰਿਹਾ। ਹੁਣ ਡੀਏਪੀ ਲੇਟ ਮਿਲਣ ਕਰਕੇ, ਨਾ ਮਿਲਣ ਕਰਕੇ ਬਿਜਾਈ ਫਿਰ ਪਛੜ ਗਈ ਹੈ। ਗਾਹਾਂ ਝੋਨੇ ਦਾ ਜਿਵੇਂ ਝਾੜ ਘਟਿਆ, ਐਂ ਕਣਕ ਦੇ ਝਾੜ ਘਟਣ ਦਾ ਵੀ ਆਸ ਹੈ। ਯਾਨੀ ਕਿਸਾਨੀ ਹੋ ਰਹੀ ਹੈ ਬਰਬਾਦ, ਪਰ ਬਰਬਾਦ ਹੋ ਰਹੀ ਨੂੰ ਪਿਛਲੇ ਦੋ ਹਜ਼ਾਰ ਵੀਹ ਇੱਕੀ ਦੇ ਕਿਸਾਨ ਸੰਘਰਸ਼ ਨੇ ਰਾਹ ਦਿੱਤਾ ਸੀ ਕਿ ਲੜਾਈ ਤੋਂ ਬਿਨਾਂ ਕੋਈ ਚਾਰਾ ਨਹੀਂ ਹੈ, ਸੰਘਰਸ਼ ਹੀ ਇੱਕੋ ਇੱਕ ਸਹਾਰਾ ਸਾਡਾ। ਸੋ ਉਹਦੇ ਤੇ ਚੱਲਦਿਆਂ ਸਾਰੀਆਂ ਕਿਸਾਨ ਜਥੇਬੰਦੀਆਂ ਇਕਜੁੱਟ ਹੋ ਰਹੀਆਂ, ਇਕਮੁੱਠ ਹੋ ਰਹੀਆਂ ਤੇ ਇਹ ਮੋਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਭਗਵੰਤ ਮਾਨ ਦੀਆਂ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਕਿਸਾਨ ਨੂੰ ਬਰਬਾਦ ਕਰਨ ਦੀਆਂ ਨੀਤੀਆਂ ਦੇ ਖਿਲਾਫ, ਚਾਹੇ ਉਹ ਕਰਜ਼ੇ ਰੱਦ ਕਰਾਉਣ ਦੀ ਮੰਗ ਹੈ, ਚਾਹੇ ਫਸਲੀ ਬੀਮੇ ਦੀ ਮੰਗ ਹੈ, ਚਾਹੇ ਪੈਨਸ਼ਨਾਂ ਦੀ ਮੰਗ ਹੈ, ਚਾਹੇ ਸਬਸਿਡੀਆਂ ਦੀ ਮੰਗ ਹੈ, ਚਾਹੇ ਬਿਜਲੀ ਐਕਟ ਦੋ ਹਜ਼ਾਰ ਵੀਹ ਨੂੰ ਰੱਦ ਕਰਨ ਦੀ ਮੰਗ ਹੈ, ਚਾਹੇ ਪਰਾਲੀ ਦੇ ਪਰਚੇ ਰੱਦ ਕਰਨ ਦੀ ਮੰਗ ਹੈ, ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਫਿਰ ਫੈਸਲਾ ਕੁਨ ਲੜਾਈ ਹੈ ਜਿਹੜੀ ਉਹ ਪੰਜਾਬ ਤੇ ਹਰਿਆਣਾ ਜਾਂ ਦੇਸ਼ ਦੀ ਧਰਤੀ ਤੇ ਜਿਹੜੀ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ।
ਜੀ, ਧੰਨਵਾਦ ਖੰਨਾ ਜੀ। ਅਸੀਂ ਭਵਿੱਖ 'ਚ ਵੀ ਤੁਹਾਡੇ ਨਾਲ ਜੁੜ ਕੇ ਵੱਖ-ਵੱਖ ਮੁੱਦਿਆਂ ਤੇ ਜਿਹੜੀ ਤੁਹਾਡੀ ਰਾਏ ਜਾਂ ਜਿਹੜੀ ਹੈਗੀ ਚਲੰਤ ਮੁੱਦਿਆਂ ਤੇ ਤੁਹਾਡੀ ਪਕੜ ਹੈ, ਤੁਸੀਂ ਉਹ ਦਰਸ਼ਕਾਂ ਤੱਕ ਪਹੁੰਚਾਉਂਦੇ ਰਵਾਂਗੇ। Vasda Punjab ਵੱਲੋਂ ਇੱਕ ਵਾਰ ਤੁਹਾਡਾ ਫਿਰ ਬਹੁਤ ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।